ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਆਪ ਜੀ ਦਾ Sandhu dairy farm Bargari YouTube channel ਤੇ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੇ ਸੁਨੱਖੇ ਤਿੰਨ ਨਗ ਤੁਹਾਡੇ ਵਾਸਤੇ ਲੈ ਕੇ ਆਏ ਆ। ਦੋ HF ਦੀਆਂ ਵੱਛੀਆਂ ਤੇ ਇੱਕ ਸਾਹੀਵਾਲ ਦੂਜਾ ਸੂਆ ਵਹਿੜ ਗੱਭਣ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਣੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਸ਼ਨਦੀਪ, ਪਿੰਡ ਬੁਰਜ ਹਰੀਕਾ, ਬਰਗਾੜੀ ਤੋਂ ਆਪਣਾ 3 ਕਿਲੋਮੀਟਰ ਬਾਹਰ ਪਿੰਡ ਰਹਿ ਜਾਂਦਾ ਹੈਗਾ।
ਠੀਕ ਹੈ ਜੀ।
ਹਾਂ, ਨਾਲ ਮੱਲ ਕੇ ਪਿੰਡ ਪੈ ਜਾਂਦਾ।
ਠੀਕ ਹੈ ਜੀ। ਬਾਈ ਜੀ, ਪਿੰਡ ਬੁਰਜ ਹਰੀਕਾ ਬਰਗਾੜੀ ਦੇ ਬਿਲਕੁਲ ਨੇੜੇ ਪੈਂਦਾ। ਤੇ ਕੀ ਡਿਟੇਲ ਆ ਜੀ ਇਹਦੀ ਵਹਿੜ ਦੀ?
ਇਹ ਦੂਜਾ ਸੂਆ ਵਹਿੜ ਆ ਬਾਈ।
ਅੱਛਾ ਜੀ।
ਹਾਂ, ਸੀਲ ਸਾਊ ਬਹੁਤ ਹੈ ਕਰਮ ਵਾਲੀ ਨੇ, ਪਹਿਲੇ ਨੇ ਦਿੱਤਾ 12-13 ਕਿਲੋ ਦੁੱਧ।
ਠੀਕ ਹੈ ਜੀ। ਹਾਂ। ਸੂਆ ਹੁਣ ਦੂਜਾ ਸੂਣਾ ਜੀ?
ਹਾਂਜੀ, ਦੂਜਾ ਸੂਆ ਸੂਗੀ ਹੁਣ।
ਤੇ ਦਿਨ ਕਹਿ ਕੇ ਲੈ ਜੂਗੀ ਬਾਈ ਇਹ?
ਦਿਨ ਬਈ ਇਹਦੇ 5 ਤੋਂ 4 ਦਿਨ ਬਾਕੀ ਪਏ ਆ ਜੀ।
ਠੀਕ ਹੈ, 5-4 ਦਿਨ ਬਾਕੀ ਪਏ ਆ ਦੋਸਤੋ। ਤੇ ਆਪਾਂ ਇਹਦੀ ਤੋਰ ਚਾਲ ਕਰਮ ਵਾਲੀ ਤੇ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਦੇਖੋ ਬਾਈ ਜੀ, ਤੋਰ ਚਾਲ ਵੇਖੋ ਜੀ, ਸੀਲ ਸਾਊ ਆ, ਖਿੱਚਣੀ ਧੂਣੀ ਪੂਰੀ ਮਸਤ ਵਹਿੜ ਆ ਜੀ।
ਸੀਲ ਤਾਂ ਭਲਾ ਦੇ ਜਵਾਕ ਹੀ ਬੈਠਾ ਰਹੇ।
ਸੀਲ ਠੰਡੀ ਬਹੁਤ ਆ। ਤੋਰ ਦੇ ਮਾੜੀ ਲੰਮੀ, ਤੋਰਾ ਲੰਮਾ ਕਰਕੇ ਵਿਖਾ ਦੇ। ਲਓ ਜੀ, ਤੋਰ ਚਾਲ ਚੈੱਕ ਕਰੋ ਜੀ। ਥਣ ਲੇਵਾ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਖੁੱਲੇ ਥਣ ਲੇਵੇ ਦੀ ਆ, ਮੁੱਠੀ ਵਾਲਾ ਮੋਟਾ ਮੋਟਾ ਥਣ ਆ, ਹੱਥੀਂ ਚੁਆਈ ਵਾਲਾ ਜੀ। 5-7 ਦਿਨ ਬਾਕੀ ਆ, ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ ਜੀ, ਕੋਈ ਫੋੜ ਨਹੀਂ, ਛਾਂਗ ਨਹੀਂ। ਲੈ ਚੱਲੋ ਬਾਈ ਜੀ। ਸੂਆ ਬਾਈ ਜੀ ਦੂਜਾ ਜੀ ਇਹਦਾ। ਦੁੱਧ ਬਾਈ ਜੀ ਇਹਦਾ ਪਹਿਲੇ ਸੂਏ 12 ਕੁ ਲੀਟਰ ਦਿੱਤਾ। ਐਤਕੀਂ ਕਿੰਨਾ ਕੁ ਪਾ ਦੂ ਬਾਈ ਜੀ?
ਐਤਕੀਂ ਦੇ ਦੂ ਬਈ 13-14 ਕਿਲੋ ਦੁੱਧ ਆਰਾਮ ਨਾਲ।
13-14 ਕਿਲੋ ਦੀ ਉਮੀਦ ਬਾਈ ਜੀ ਇਹਦੇ ਐਤਕੀਂ ਹੈਗੀ ਆ। ਸੀਲ ਸਾਊ ਆ, ਪੱਠੇ ਪੁੱਠੇ ਕਰਮ ਵਾਲੀ ਪੂਰੇ।
ਥਣ ਥੁਣ ਬਹੁਤ ਚੰਗਾ ਲੱਗਾ।
ਹਾਂਜੀ, ਚਾਰੂ ਵਹਿੜ ਆ। ਉਧਰ ਵੀ ਥੋੜੀ ਜਿਹੀ ਪੱਠੇ ਪਾਏ ਸੀ ਪਹਿਲਾਂ ਬਾਈ ਦੇ, ਚੱਸ ਨਾਲ ਭੱਜਿਆ ਵੀ ਪੱਠੇ ਪਾਏ ਪਏ ਆ। ਹਰਾ ਬਾਈ ਨੇ ਚਰਾ ਮੇਰੇ ਖੜੇ ਤੋਂ ਹੀ ਪਾਈ ਆ। ਤੇ ਜਾਇਜ਼ ਡਿਮਾਂਡ ਕੀ ਆ ਬਾਈ ਜੀ ਇਹਦੀ?
ਜਾਇਜ਼ ਬਈ 35,000 ਦੀ ਦੇ ਦਾਂਗੇ, ਛੋੜ ਕਰ ਦਾਂਗੇ ਵਿੱਚ ਜੋ ਵੀ।
ਮੌਕੇ ਤੇ ਮਾਣ ਤਾਣ ਹੋ ਜਾਊਗਾ?
ਹੋ ਜਾਊਗਾ, ਹੋ ਜਾਊਗਾ।
ਲੈ ਬਾਈ ਜੀ, 35,000 ਰੁਪਿਆ ਜਾਇਜ਼ ਹੀ ਬਾਈ ਜੀ ਨੇ ਡਿਮਾਂਡ ਕਰੀ ਆ। ਦੁੱਧ ਵੀ ਖੈਰ 14 ਨਾ ਤਾਂ 12-13 ਕਿਲੋ ਤਾਂ ਐਤਕੀਂ ਵੀ ਕਰਮ ਵਾਲੀ ਪਾ ਦੂਗੀ।
ਪੂਰੇ ਆਰਾਮ ਨਾਲ ਪਾ ਦੂਗੀ, ਤੁਹਾਨੂੰ ਵੀ ਪਤਾ ਹੋਣਾ 14-15 ਕਿਲੋ ਵਾਲੀ ਵਹਿੜ ਕੋਈ ਦਿੰਦਾ ਨਹੀਂ ਆ।
ਨਹੀਂ ਦਿੰਦਾ ਜੀ, ਹਾਂਜੀ, ਨਹੀਂ ਦਿੰਦਾ।
35,000 ਆਪਾਂ ਜਾਇਜ਼ ਹੀ ਡਿਮਾਂਡ।
ਬਾਕੀ ਬਾਈ ਜੀ, ਗਰਮੀ ਰਹਿਤ ਆ, ਦੁੱਧ ਬਾਅਦ ਪੂਰਾ ਇਹਦਾ ਸੰਘਣਾ ਹੋਊਗਾ।
ਮਾਣ ਤਾਣ ਹੋ ਜਾਊ।
ਵੱਡੀ ਗੱਲ ਤਾਂ ਸੀਲ ਸਾਊ ਦੀ ਪਸ਼ੂ ਦੀ ਹੁੰਦੀ ਆ।
ਹਾਂ, ਇਹੋ ਜਿਹੀ ਗੱਲ।
ਸੀਲ ਕਰਮ ਵਾਲੀ ਬਹੁਤ ਆ।
ਸੀਲ ਹੁੰਦਾ ਵੀ।
ਬਾਈ ਵਿਚਾਰਾ ਹੇਠਾਂ ਉੱਤੇ ਤੁਰਿਆ ਫਿਰਦਾ ਆ। ਵੇਖ ਲਓ, ਪੁੱਠੇ ਪਾਸੇ ਦੀ ਵੀ ਬਹਿ ਗਿਆ। ਪਹਿਲਾਂ ਸਿੱਧੇ ਪਾਸੇ ਬੈਠਾ ਸੀ ਬਾਈ, ਹੁਣ ਪੁੱਠੇ ਪਾਸੇ ਵੀ ਬਹਿ ਗਿਆ। ਵੱਡੀ ਗੱਲ ਤਾਂ ਸੀਲ ਦੀ ਵੱਧ ਹੁੰਦੀ ਹੈ, ਸੀਲ ਹੋਵੇ ਗਾਈਆਂ ਥੋੜ੍ਹੀਆਂ ਜਿਹੀਆਂ ਸੀਲ ਘੱਟ ਮਿਲਦੀਆਂ ਜੀ।
ਹਾਂਜੀ ਹਾਂਜੀ।
ਹਾਂਜੀ, ਸੀਲ ਆ ਵੈੜ ਖੈਰ।
ਤੁਹਾਨੂੰ ਪਤਾ ਆਪਾਂ ਜਿਵੇਂ ਆਪਾਂ ਦੇਖਦੇ ਹਾਂ ਕਿ ਹੋਰ YouTube channel ਤੇ ਦਿੰਦੇ ਆ, ਉਹਦੀਆਂ ਵੜੀਆਂ 50-50 ਹਜ਼ਾਰ ਮੰਗ ਲੈਂਦੇ ਵੜੀਆਂ।
ਮੰਗ ਲੈਂਦੇ ਆ ਜੀ ਬਾਈ ਜੀ, ਇਹਨਾਂ ਦੀ ਥੋੜਾ ਜਿਹਾ ਰਾਜੀ ਜੀ ਹੁੰਦੀਆਂ, ਪਹਿਲਾਂ ਉਹਦੇ ਹਿਸਾਬ ਨਾਲ ਮੰਗ ਲੈਂਦਾ, 50 ਵੀ 55 ਵੀ ਮੁੱਲ ਕਰਦੇ ਆ।
ਹਾਂ, ਮੰਗ ਲੈਂਦਾ, ਆਪਾਂ ਵੀ ਨਹੀਂ ਮੰਗ ਲੈਣਾ ਸੀਗਾ ਤੇ ਆਪਾਂ ਜਾਇਜ਼ ਡਿਮਾਂਡ ਕੀਤੀ।
ਬਾਈ ਨੇ ਜਾਇਜ਼ ਜੀ ਡਿਮਾਂਡ ਕਰੀ 35,000 ਰੁਪਿਆ। ਬਾਕੀ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਮੌਕੇ ਤੇ ਮਾਣ ਤਾਣ ਇਹਦੇ ਚੋਂ ਵੀ ਤੁਹਾਡਾ ਹੋ ਜਾਊਗਾ। ਤੇ ਵੱਛੀ ਦੂਜਾ ਨੰਬਰ ਜੀ,
ਇਹ ਵੱਛੀ ਕੱਚੀ ਖੀਰੀ ਹੈ ਜੀ, 8 ਮਹੀਨਿਆਂ ਦੀ ਹੈ ਜੀ ਸਾਰੀ।
ਕੱਚੀ ਖੀਰੀ ਵੱਛੀ ਆ ਜੀ, 8 ਮਹੀਨਿਆਂ ਦੀ ਉਮਰ ਦੱਸਦਾ ਬਾਈ ਜੀ।
ਦੋਨੇ ਹੀ ਕੱਚੀਆਂ ਖੀਰੀਆਂ ਜੀ, ਇਹ ਵੀ ਕੱਚੀ ਇੱਕੋ ਜਿਹੀ ਉਧਰ ਦੀ ਬਾਈ।
ਠੀਕ ਆ ਜੀ, ਦੋ ਵੱਛੀਆਂ ਜੀ। ਥਣ ਥੁਣ ਕਰਮ ਵਾਲੀ ਨੂੰ ਸੋਹਣਾ ਲੱਗਿਆ, ਚਾਰ ਹੀ ਥਣ ਆ ਜੀ ਇਹਦੇ ਆ, ਚੈੱਕ ਕਰ ਲਓ। ਤੇ ਤੋਰ ਚਾਲ ਇਹਦੀ ਵੀ ਚੈੱਕ ਕਰਾ ਦਿਓ ਜੀ। ਕਰੋ ਜੀ ਤੋਰ ਚਾਲ ਚੈੱਕ। ਸੀਮਨ ਸੁਮਨ ਦਾ ਪਤਾ ਕਿਹੜੇ ਦੀ ਕਿ ਨਹੀਂ?
ਸੀਮਨ ਦਾ ਨਹੀਂ ਐਵੇਂ ਪਤਾ ਹੀ ਹੈ ਖੜਿਆਂ ਦਾ ਤੈਨੂੰ ਕੀ ਹੈ ਜੀ।
ਠੀਕ ਹੈ ਜੀ।
ਉਹ ਵੱਛੀਆਂ ਕੁਆਲਿਟੀ ਵਾਲੀਆਂ ਬਾਕੀ ਜਿਹਨੇ ਜਿਹਨੇ ਚ ਲੈਣੀ ਹੈ ਉਹਨੂੰ ਸਾਰਾ ਸਮਝ ਹੁੰਦੀ ਹੈਗੀ, ਕੁਆਲਿਟੀ ਬਰੀਡ ਦਾ ਤਾਂ ਚੈੱਕ ਕਰ ਹੀ ਲੈਂਦਾ ਆਪ ਹੀ।
ਵੱਛੀ ਦੋਸਤੋ ਕੁਆਲਿਟੀ ਵਾਲੀ ਆ, ਫੇਸ ਕੁਆਲਿਟੀ ਬਹੁਤ ਸੋਹਣਾ ਆ। ਚੈੱਕ ਕਰੋ ਜੀ, ਕਾਲੀ ਡੱਬੀ ਆ, ਪ੍ਰਿੰਟ ਸੋਹਣੇ ਦੀ ਆ। ਤੋਰ ਦੇ ਨੂੰ ਵੀ ਕਰੋ ਜੀ ਕਰਮ ਵਾਲੀ ਦੀ ਤੋਰ ਚਾਲ ਚੈੱਕ। ਤੋਰਾ ਤਾਰਾ ਸੋਹਣਾ ਜੀ, ਚਾਰ ਹੀ ਥਣ ਆ ਇਹਦੇ ਵੀ, ਪੂਰੇ ਗੈਪ ਚ ਆ, ਮੋਟੇ ਮੋਟੇ ਫਲੀਆਂ ਵਰਗੇ ਥਣ ਆ ਜੀ।
ਬਾਕੀ ਦੰਦ ਦੇ ਸਕਦਾ ਅਗਲਾ ਕਹਿੰਦਾ,
ਦੰਦ ਦੇਖ ਲਓ ਜੀ, ਬਿਲਕੁਲ ਹਾਂਜੀ, ਜਮਾ ਕੱਚੀ ਖੀਰੀ ਆ ਜੀ, ਸਹੀ ਆ ਜੀ। ਲੈ ਚਲੋ ਜੀ।
ਜਿਹੜਾ ਆਪਾਂ ਬੋਲਾਂਗੇ ਉਹੀ ਨਹੀਂ।
ਹਾਂਜੀ, ਬਾਈ ਜੀ ਕਹਿੰਦੇ ਜਿਹੜਾ ਕੁਛ ਬੋਲਾਂਗੇ ਉਹੀ ਨਿਕਲੂਗਾ, ਐ ਨਹੀਂ ਵੀਡੀਓ ਤੇ ਕੁਛ ਹੋਰ ਬੋਲਤਾ ਤੇ ਐ ਦੀ ਬਾਈ ਦੀ ਭਕਾਈ ਹੋਊਗੀ।
ਹਾਂ, ਪਕਾਈ ਹੋਈ ਜੀ।
ਤਸੱਲੀ ਪਰਖ ਤੁਸੀਂ ਫੇਰ ਵੀ ਆਪਦੀ ਆ ਕੇ ਕਰ ਲਿਓ। ਚੰਗੀ ਸੋਹਣੀ ਵੱਛੀ ਆ। ਤੇ ਕੀ ਜੇ ਡਿਮਾਂਡ ਆ ਬਾਈ ਇਹਦੀ?
ਜੈ ਡਿਮਾਂਡ ਬਈ ਜੀ, ਜੇ ਕੱਲੀ ਕੱਲੀ ਲਊਗਾ, ਮੰਨ ਕੇ ਚਲੋ ਵੱਛੀਆਂ ਜੋੜੇ ਹੀ ਆਪਣੇ ਕੋਲੇ, ਕੱਲੀ ਕੱਲੀ ਲਊ ਤਾਂ 13-13 ਹਜ਼ਾਰ ਦੀਆਂ ਦੇਵਾਂਗੇ ਆਪਾਂ, ਤੇ ਜੇ ਜੋੜਾ ਲਊਗਾ 25,000 ਦਾ ਜੋੜਾ ਦੇ ਦਾਂਗੇ।
ਹਾਂਜੀ ਹਾਂਜੀ, ਬਾਈ ਜੀ ਕਹਿੰਦੇ ਕੱਲੀ ਕੱਲੀ ਦਾ 13-13 ਹਜ਼ਾਰ ਰੁਪਈਆ, ਜੋੜਾ ਲਊਗਾ 26,000 ਰੁਪਈਆ, ਹਾਂ 25,000 ਰੁਪਈਆ।
25,000 ਰੁਪਇਆ।
ਠੀਕ ਹੈ ਜੀ, ਜੋੜੇ ਦਾ 25,000 ਰੁਪਈਆ ਤੇ ਕੱਲੀ ਦੇ 13 ਦੇ ਹਿਸਾਬ ਨਾਲ 26 ਬਣ ਗਿਆ ਜੀ।
ਇਹ ਵੀ ਵੱਛੀ ਕੁਆਲਿਟੀ ਦੀ 26 ਬਣ ਗਿਆ। ਹਾਂਜੀ, ਤੇ ਇਹ ਵੀ ਵੱਛੀ ਕੁਆਲਿਟੀ ਵਾਲੀ ਹੈਗੀ,
ਠੀਕ ਹੈ ਜੀ। ਇਹ ਵੀ ਵੱਛੀ ਦੋਸਤੋ ਸੋਹਣੀ ਹੈ, ਇਹ ਵੀ ਖੀਰੀ ਆ।
ਇਹ ਵੀ ਕੱਚੀ ਖੀਰੀ ਹੈ ਬਈ, ਇਹ ਮੰਨ ਕੇ ਚਲੋ 10 ਤੋਂ 11 ਮਹੀਨਿਆਂ ਦੀ ਹੈ।
ਠੀਕ ਹੈ ਜੀ। ਆ ਲਓ ਜੀ ਦੰਦ ਚੈੱਕ ਇਹਦੇ ਵੀ ਕਰੋ। ਹਾਂਜੀ, ਖੀਰ ਹੋਈ ਹੈ ਵੱਛੀ, ਇਹਦੀ ਉਮਰ 11 ਮਹੀਨੇ ਆ ਜੀ। ਵੱਛੀ ਕੱਦ ਕਾਠ ਚੰਗੇ ਦੀ ਆ। ਇਹਦੀ ਮਾਂ ਦਾ ਰਿਕਾਰਡ ਰਿਪੂਟ ਕੀ ਸੀਗਾ ਦੁੱਧ ਵੱਧ?
ਇਹਦੀ ਮਾਂ ਦਾ ਰਿਕਾਰਡ ਹੀ ਮੰਨ ਕੇ ਚਲੋ 25-26 ਲੀਟਰ ਦਿੱਤਾ ਸੀਗਾ ਦੂਜੇ ਸੂਏ।
ਠੀਕ ਹੈ ਜੀ, 25-26 ਲੀਟਰ ਦੀ ਮਾਂ ਦਾ ਮਿਲਕ ਰਿਕਾਰਡ ਸੀਗਾ। ਵੱਛੀ ਸੋਹਣੀ ਆ, ਚਾਰੂ ਆ ਦੋਸਤੋ। ਫੇਸ ਕੁਆਲਿਟੀ ਚੈੱਕ ਕਰ ਲਓ, ਤੋਰ ਚਾਲ ਵੇਖ ਲਓ, ਤਸੱਲੀ ਪਰਖ ਕਰ ਲਓ।
ਖਾਣ ਪੀਣ ਦੀ ਤਾਂ ਬਾਹਲੀ ਕਰਮ ਵਾਲੀ ਖੁੱਲੀ ਹੈਗੀ।
ਵੱਛੀ ਚੰਗੀ ਆ ਵੀ, ਜੇ ਕੋਈ ਵੀਰ ਸਾਂਭ ਸੰਭਾਲ ਵਾਲਾ ਲੈ ਜੇ।
ਇਹ ਕੁਆਲਿਟੀ ਵਾਲੀ ਵੱਛੀ ਪਹਿਲਾਂ ਵੀ ਇਹਦੀਆਂ ਸੀ ਮਾਵਾਂ, ਇੱਕ ਮਾਂ ਲਈ ਸੀ, ਇੱਕ ਇਹਦੀ ਭੈਣ ਲਈ ਸੀ, ਤੇ ਆਹ ਤੀਜੀ ਅਸੀਂ ਵੱਛੀ ਲੈ ਲਈ ਉਹਨਾਂ ਨੇ ਪਤਾ ਨਹੀਂ ਬਾਹਰ ਜਾਣਾ।
ਹਾਂਜੀ, ਇਹਦੇ ਮਾੜੀ ਜੀ ਫੋੜ ਜੀ ਹੈਗੀ ਆ ਨਾ ਥਣ ਤੋਂ ਪਾਸੇ ਮਾੜੀ।
ਹਾਂ ਹੈਗੀ, ਉਹ ਪਰ ਆਏ ਆ ਵੀ ਮੰਨ ਕੇ ਚਲੋ ਜੱਜਮੈਂਟ ਇੱਧਰ ਦੇਖੋ, ਆਹ ਥਣ ਜਿਹੜੇ ਚਾਰ ਪੂਰੇ ਵੱਡੇ ਆ, ਉਹ ਫੋਟ ਆ ਗਈ, ਉਹ ਤਾਂ ਮੌਕਾ ਜਿਹਾ ਹੀ ਹੈ।
ਹਾਂਜੀ ਹਾਂਜੀ, ਮਾੜੀ ਜੀ ਮੌਕਾ ਜਿਹਾ ਹੈਗਾ ਬਾਈ ਜੀ, ਹੈ ਥਣ ਤੋਂ ਪਾਸੇ ਆ ਵੈਸੇ, ਡਿੱਕਾ ਕੋਈ ਨਹੀਂ ਗਾ ਇਹਦਾ ਵੀ ਥਣ ਦੇ ਉੱਤੇ ਨਹੀਂਗਾ, ਥਣਾਂ ਦੇ ਵਿਚਾਲੇ ਮੌਕਾ ਜਿਹਾ ਨਾਰਮਲ ਹੈਗਾ ਬਾਈ ਜੀ।
ਹਾਂ, ਵਿਚਾਲੇ ਆ। ਚਲੋ ਮੜੇ ਤੁਸੀਂ ਮੜੇ ਕੈਮਰਾ ਨੇੜੇ ਕਰ ਦਿਓ ਜੀ।
ਹਾਂਜੀ ਹਾਂ, ਚਾਰੇ ਥਣ ਮੋਟੇ ਮੋਟੇ ਆ।
ਆਹ ਚਾਰੇ ਥਣ ਆ ਗਏ, ਤੇ ਆਹ ਤਾਂ ਉਹ ਇਹ ਤਾਂ ਬਰੀਕ ਜੀ ਉਹੀ ਹੈਗੀ।
ਹਾਂ ਹਾਂ, ਬਰੀਕ ਜਿਹਾ ਮੌਕਾ ਜਿਹਾ ਮਾੜਾ ਜਿਹਾ ਹੈਗਾ ਜੀ। ਦੱਸਣ ਦਾ ਆਪਣਾ ਫਰਜ਼ ਆ ਜੀ, ਪਰ ਇਹਦਾ ਨੁਕਸਾਨ ਕੋਈ ਨਹੀਂਗਾ ਜੀ।
ਫਰਜ਼ ਆਈ ਬਈ, ਇਹਦਾ ਕੋਈ ਨੁਕਸਾਨ ਨਹੀਂ।
ਤੇ ਇਹ ਦੋਸਤੋ ਦੋ ਵੱਛੀਆਂ, ਤੀਜੀ ਗਾਂ, ਮੁੱਲ ਆਪਾਂ ਇਹਨਾਂ ਦਾ ਕਰ ਹੀ ਦਿੱਤਾ ਹਨਾ?
ਹਾਂਜੀ ਹਾਂਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ 6239607672।
ਇੱਕ ਵਾਰੀ ਫਿਰ ਦੱਸ ਦਿਓ ਜੀ।
6239607672।
ਇਹ ਦੋਸਤੋ ਮੋਬਾਈਲ ਨੰਬਰ ਆ ਬਾਈ ਦਾ, ਚੱਲਦੇ ਮੋਬਾਈਲ ਨੰਬਰ ਤੇ ਸਕਰੀਨ ਤੇ ਚੱਲੂਗਾ। ਇਹ ਤੇ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ ਕਿਸੇ ਵੀ ਵੀਰ ਦੇ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ। ਤੇ ਬਾਈ ਜੀ ਵੀਡੀਓ ਵੇਖਣ ਲਈ ਧੰਨਵਾਦ। ਚੈਨਲ ਨੂੰ ਬਾਈ ਜੀ ਆਪਣੇ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸੋਹਣੀ ਲੱਗੇ ਸ਼ੇਅਰ ਤੇ ਲਾਈਕ ਕਰੋ, ਅੱਗੇ ਵਾਸਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਬਾਈ ਜੀ। ਤੇ ਚੈਨਲ ਸਬਸਕ੍ਰਾਈਬਰ ਬੇਨਤੀ ਆ ਮੇਰੇ ਬਾਈ ਜ਼ਰੂਰ ਕਰ ਲਿਓ। ਧੰਨਵਾਦ।